ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਅਪਰਾਧ ਤੇ ਅਪਰਾਧ ਰੋਕਣ ਦੀ ਕਾਰਵਾਈ ਖੰਨਾ ਜ਼ਿਲ੍ਹੇ ਵਿੱਚ ਚੱਲਦੀ ਰਹਿੰਦੀ ਹੈ ਆਹੀ ਮੁਹਿੰਮ ਦੇ ਅੰਡਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਡੇਟ 500 ਗ੍ਰਾਮ ਆਈਸ ਜੋ ਮੈਥ ਐਂਫਟਾਮੀਨ ਹੁੰਦਾ ਹੈ ਡਰੱਗ ਤੇ ਉਹਦੇ ਨਾਲ 165 ਗ੍ਰਾਮ ਟੋਟਲ ਹੈਰੋਇਨ ਬਰਾਬਰਦ ਹੋਈ ਹੈ ਆ ਆ ਜਿਹਦੇ ਰਿਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀਗੀ ਇੱਕ ਦਰਾਹਾ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ ਆ ਜਿਹਦੇ ਜਿਸ ਨਾਕੇ ਤੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵਦੀਪ ਸਿੰਘ ਉਰਫ ਨਵੀ ਆ ਇਹਨਾਂ ਨੂੰ ਜਦੋਂ ਰੋਕ ਕੇ ਇਹਨਾਂ ਦੀ ਤਲਾਸ਼ੀ ਕਰ ਲਈ ਗਈ ਇਹਨਾਂ ਦੇ ਕੋਲੋਂ 15 ਗ੍ਰਾਮ ਹੈਰੋਇਨ ਰਿਕਵਰ ਹੋਈ ਆ ਜਦੋਂ ਪੁਲਿਸ ਨੇ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਉਰਫ ਬੰਟੀ ਗੁੱਜਰ ਨਾ ਦਾ ਪਰਸਨ ਉਹ ਇਹਨਾਂ ਨੂੰ ਡਰਗ ਸਪਲਾਈ ਕਰਦਾ ਹੈਗਾ ਤੇ ਇਹਦੇ ਨਾਲ ਨਾਲ ਦੋ ਹੋਰ ਪਰਸਨ ਇੱਕ ਹੈਗਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ ਦਾ ਫਿਰੋਜ਼ਪੁਰ ਦਾ 모히트 모히ਤ ਹਾਂ 모히트 ਵਾਸੀ ਫਿਰੋਜ਼ਪੁਰ ਤੇ ਆ ਹੋਰ ਦੋ ਹੋਰ ਪਰਸਨ ਜਿਨ੍ਹਾਂ ਨੂੰ ਨਾਮਿਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਪਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀ ਤੇ ਫਿਰ ਤਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਔਰ 150 ਗ੍ਰਾਮ ਹੈਰੋਇਨ ਦੇ ਨਾਲ ਫੜਿਆ ਗਿਆ ਤੇ ਇਹਦੇ ਨਾਲ-ਨਾਲ ਜੋ ਕ੍ਰਾਈਮ ਦੌਰਾਨ ਵੜਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਜਿਸ ਤਰ੍ਹਾਂ ਵੀ ਕਹਿੰਦੇ ਫਿਰੋਜ਼ਪੁਰ ਲਿੰਕ ਜੁੜੇ ਨੇ ਜੀ ਬਾਰਡਰ ਏਰੀਆ ਵੀ ਹੋ ਸਕਦਾ ਹੈ ਕਿ ਬਾਰਡਰ ਪਰ ਲਿੰਕ ਵੀ ਸਾਹਮਣੇ ਆ ਸਕਦੇ ਨੇ ਜੀ ਹੋ ਸਕਦਾ ਹੈਗਾ ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੁਹਿਤ ਹੈ ਉਹ ਹਜੇ ਹਿਰਾਸਤ ਨਹੀਂ ਆਏਗਾ ਉਹ ਵੀ ਪਾਲ ਜਾਰੀ ਹੈ ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਦੀ ਗੁਜਰ ਇਹਦੇ ਉੱਪਰ ਪੁਰਾਣੇ ਹੋਰ ਚਾਰ ਹੋਰ ਮੁਕਦਮੇ ਸੀਗੇ ਇਹਨੂੰ ਵੀ ਲਾ ਕੇ ਪੰਜ ਮੁਕਦਮੇ ਹੈ ਤੇ ਜੋ ਸਾਡੀ ਹੁਣ ਤੱਕ ਹੀ ਕੁਝ ਕਿਛ ਤੋਂ ਪਤਾ ਲੱਗਿਆ ਹੈਗਾ ਕਿ ਆਹ ਏਰੀਆ ਦੇ ਵਿੱਚ ਸਪੈਸ਼ਲੀ ਦਰਾਹਤ ਔਰ ਦਰਾਹਾਂ ਦੇ ਆਲੇ ਦੁਆਲੇ ਔਰ ਇਨਕਲੂਡ ਕੁਝ ਪਾਰਟ ਆਫ ਲੁਧਿਆਣਾ ਉਥੇ ਤੱਕ ਡਰੱਗ ਦਾ ਮੇਜਰ ਸਪਲਾਈਅਰ ਹੈਗਾ ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੇ ਪੂਰੀ ਜਾਂਚ ਕਰਕੇ ਫੋਰੈਂਸਿਕ ਅਨਾਲਿਸਿਸ ਕਰਕੇ ਉਹ ਉਹ ਫੋਨ ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਖੁਲਾਸੇ ਵੀ ਹੋ ਸਕਦੇ ਤੇ ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਕਿ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਮੈਡਮ ਦਰਾਹ ਏਰੀਆ ਦੇ ਵਿੱਚ ਲਿੰਕ ਪਤਾ ਲੱਗੇ ਨਹੀਂ ਕਿੰਨੇ ਕਿੰਨੇ ਅਲੈਂਸੀ ਦੇ ਬੰਦੇ ਨੇ ਆਹ ਏਰੀਆ ਦੇ ਵਿੱਚ ਮੈਂ ਹੀ ਮੈਂ ਕਹਿ ਰਹੀ ਹਾਂ ਕਿ ਇਹਦੇ ਫੋਨ ਚੋਂ ਸਾਨੂੰ ਪਤਾ ਲੱਗ ਸਕਦਾ ਹੈਗਾ ਆ ਜੋ ਇਹਦੇ ਫੋਨ 'ਚ ਜੋ ਸਰਸਰੀ ਜੋ ਸੀ ਚੈੱਕ ਕੀਤਾ ਸੀਗਾ ਕਿ ਏਰੀਆ 'ਚ ਕਾਫੀ ਜ਼ਿਆਦਾ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੇ ਪੈਡਲਰਸ ਵਗੈਰਾ ਦੀ ਜਾਣਕਾਰੀ ਹੋਏਗਾ ਫ੍ਰੈਂਸਿਕ ਅਨਾਲਿਸਿਸ ਦੀ ਰਿਪੋਰਟ ਆ ਜਾਏਗੀ ਉਦੇ ਥਰੂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ ਫਿਰ ਅੱਗੇ ਅੱਗੇ ਜੋ ਕੜੀ ਨਾਲ ਕੜੀ ਜੁੜਦੇ ਜੋ ਵੀ ਅੱਗੇ ਔਰ ਇਨਵੈਸਟੀਗੇਸ਼ਨ ਜੋ ਜੋ ਚੀਜ਼ ਆਉਂਦੀ ਰਹੀ ਉਹਦੇ ਉੱਪਰ ਰੈਕਸ਼ਨ ਰਸੀਪਤ ਕਰਾਂਗੇ ਸਾਰੇ ਕਿੰਨੀ ਤੇਜ਼ ਹਨ ਜਿਹੜੇ ਪ੍ਰਸ਼ਨ ਹਨ ਇਹਨਾਂ ਦੀ 25 ਤੋਂ ਲੈ ਕੇ 35 ਤੱਕ ਦੀ ਉਮਰ ਦੇ ਸਾਰੇ ਕਿਸੇ ਨੌਜਵਾਨ ਹੀ ਮੁੰਡੇ ਨੇ ਤੇ ਜੋ ਤਿੰਨ ਪਰਸਨ ਹੈ ਅਭਿਸ਼ੇਕ ਨਵਦੀਪ ਤੇ ਹਰਮਨ ਇਹਨਾਂ ਦੇ ਉੱਪਰ ਪਹਿਲਾਂ ਦਾ ਕੋਈ ਮੁਕਦਮਾ ਨਹੀਂ ਹੈ ਬਟ ਓਬਵੀਅਸly ਭਾਲ ਕਰ ਰਹੇ ਕਿ ਹੋ ਸਕਦਾ ਕਿ ਇਨਾਂ ਨੇ ਡਰਗਸ ਸਪਲਾਈ ਕੀਤਾ ਹੋਏ ਤੇ ਹਜੇ ਤੱਕ ਕੀ ਫੜੇ ਨਹੀਂ ਗਏ ਹੋ ਨੋਮੀਨੇਟ ਨਹੀਂ ਕੀਤੇ ਗਏ ਹੋ ਜਾਂ ਫਿਰ ਅਨਨੋਨ ਕੋਈ ਐਫਆਈਆਰ ਨਹੀਂ ਹੋ ਜਿਹਦੇ ਵਿੱਚ ਇਹਨਾਂ ਦੀ ਸੰਬੂਲੀਅਤ ਹੋਏ ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕਨਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫਿਰ ਇਤਲਾ ਦੇ ਦਿਆਂਗੇ ਬੰਟੀ ਨਾਲ ਕੰਟੈਕਟ ਇੰਦਾ ਕਿੱਦਾਂ ਫੜੀਦਾਂ ਕਰਵਾਂਗੇ ਅ ਬੰਟੀ ਕਿਉਂਕਿ ਉਹੀ ਕਿ ਸਪਲਾਈ ਕਰਦਾ ਹੈਗਾ ਇਹਨਾਂ ਨੇ ਪੁੱਛ-ਕਿਛ ਦੇ ਵਿੱਚ ਹੀ ਦੱਸਿਆ ਸੀਗਾ ਜੋ ਇਨੀਸ਼ੀਅਲੀ ਅਭਿਸ਼ੇਕ ਔਰ ਨਵਦੀਪ ਫੜੇ ਗਏ ਸੀਗੇ ਉਨਾ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁਜਰ ਤੋਂ ਲੈ ਕੇ ਆਂਦੇ ਤੇ ਉਹ ਪਰਸ ਨੂੰ ਫਿਰ ਅਸੀਂ ਕਿਉਂਕਿ ਆ ਜੋ ਐਫ ਆਰ ਹੈਗੀ ਉਹ 13 ਸਤੰਬਰ ਦੀ ਹੈ ਤੇ ਹੁਣ ਇਹਨੂੰ ਪਰਸੋ ਫੜਿਆ ਗਿਆ ਹੈਗਾ ਤੇ ਮੋਹਿਤ ਜਿੱਦਾਂ ਫੜਾਰ ਹੈ ਜੀ ਉਹਦਾ ਵੀ ਲੱਗਿਆ ਕੋਈ ਸ਼ਰਾਬ ਲੱਗਣੀ ਤੱਕ ਹਜੇ ਤੱਕ ਨਹੀਂ ਫਿਰ ਵੀ ਅਸੀਂ ਉਹਦੀ ਪਾਲ ਕਰ ਰਹੇ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਹਦੀ ਸਾਨੂੰ ਫਿਰ ਅੱਗੇ ਪਤਾ ਲੱਗ ਸਕਦਾ ਹੈ ਕਿ ਤੇ ਅਸੀਂ ਉਹਨੂੰ ਵੀ ਫਰਜ਼ਾਦੀ ਕਰ ਲਿਆ 2000 ਰੁਪਏ ਦਾ ਮਸਤੀ ਪੰਜ ਪੰਜ ਦਰਜਾ ਤੇ ਇਹ ਜਮਾਨਤ ਤੇ ਸੀਗਾ ਜਾਂ ਕੋਈ ਰੋਲ ਤੇ ਜਾਂ ਕੋਈ ਪੀਓਸੀ ਦਾ ਨੀਅਤ ਜਮਾਨਤ ਹੀ ਬਾਹਰ ਹੋਣਾ ਹੈਗਾ ਸਜ਼ਾ ਤਾਂ ਕੋਈ ਵੀ ਨਹੀਂ ਹੋਈ ਹੈ ਸਾਰੇ ਕੇ ਸਾਰੇ 2022 ਇੱਕੀ ਤੋਂ ਬਾਅਦ ਦੇ ਹੀ ਮੁਕੱਦਮੇ ਹੈ ਤੇ ਕਨਵਿਕਸ਼ਨ ਕਿਦੇ ਵਿੱਚ ਵੀ ਨਹੀਂ ਸਾਰੇ ਕੇ ਸਾਰੇ ਅੰਡਰ ਟ੍ਰਾਇਲ ਮਕਦਮੇ ਜਿਸ ਤਰ੍ਹਾਂ ਪੁਲਿਸ ਦੀ ਵਰਕਿੰਗ ਦੀ ਗੀ 15 ਗ੍ਰਾਮ ਹੈਰੋਇਨ ਦੀ ਰਿਕਵਰੀ ਤੋਂ ਬਾਅਦ ਐਡੀ ਰਿਕਵਰੀ ਬਹੁਤ ਵਧੀਆ ਪੁਲਿਸ ਦੀ ਤਾਂ ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ ਤੇ 165 ਗ੍ਰਾਮ ਹੈਰੋਇਨ ਤੇ ਨਾਲ-ਨਾਲ ਜੋ ਮੈਥ ਐਂਫੈਟਾਮੀਨ ਹੈ ਉਹ ਕੈਮੀਕਲ ਡਰਗ ਹੈਗਾ ਤੇ ਉਹ ਦੀ ਸਪਲਾਈ ਚੇਨ ਨੂੰ ਪਤਾ ਲਗਾਣਾ ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ ਬਹੁਤ ਵਧੀਆ ਤਰੀਕੇ ਨਾਲ ਐਸਐਚਓ ਦਰਾਹਨੇ ਦੇ ਉੱਪਰ ਬਹੁਤ ਵਧੀਆ ਕੰਮ ਕੀਤਾ ਤੇ ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਰਥ ਕਰਨਾ ਉਹ ਵੀ ਇੰਪੋਰਟੈਂਟ ਚੀਜ਼ ਹੈ ਉਹ ਫੋਨ ਰਾਈ ਜੋ ਟੈਕਨੀਕਲ ਅਨਾਲਿਸਿਸ ਹੈ ਉਹ ਕਾਫੀ ਕੁਝ ਦੱਸ ਸਕਦਾ ਤੇ ਪੁਲਿਸ ਵੱਲੋਂ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅਸੀਂ ਜੋ ਬੈਕਵਰਡ ਲਿੰਕੇਜਸ ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਿਆ ਗਿਆ ਤੇ ਅੱਗੇ ਇਹਨਾਂ ਦੇ ਕੋਲ ਰਿਕਵਰੀ ਵੀ ਕੀਤੀ ਗਈ ਹਾਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ बेस्टी स्मार्ट सॉल्यूशन बलेर कोटला रोड खल्ला विखे आधार कार्ड ਵਿੱਚ ਕਾਰ ਦਾ ਪਤਾ ਪਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन कार्ड ਮੁਰਾ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁਰਾ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੂਸੇਯੋਗ ਅਤੇ ਸਮੇਂ ਸਿਰ ਅੱਜ ਹੀ ਸੰਪਰਕ ਕਰੋ ਬੇਬੀ ਸਮਾਰਟ ਸੋਲੂਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ